ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ। ਦੋਸਤੋ, ਅੱਜ ਆਪਾਂ ORGANISM forty-six B ਬਾਰੇ ਗੱਲ ਕਰਾਂਗੇ। ਸੰਸਾਰ ਭਰ 'ਚ ਬਣੇ ਅਜੀਬੋ-ਗਰੀਬ ਜਾਨਵਰ ਨੇ, ਜੰਗਲਾਂ 'ਚ, ਹਵਾ 'ਚ ਉੜਨ ਵਾਲੇ, ਪਾਣੀ ਹੇਠਾਂ ਰਹਿਣ ਵਾਲੇ, ਧਰਤੀ ਹੇਠਾਂ ਰਹਿਣ ਵਾਲੇ ਤੇ ਹੋਰ ਬਹੁਤ ਤਰ੍ਹਾਂ ਦੇ ਜਾਨਵਰ ਉੜਨ ਵਾਲੇ। ਸੋ ਇਹਨਾਂ ਅਚੰਭਿਤ ਕਰਨ ਵਾਲੇ ਜੀਵਾਂ ਸੰਬੰਧੀ ਵਿਸ਼ੇ ਨੂੰ ਕ੍ਰਿਪਟੋਜ਼ੂਓਲੋਜੀ ਕਿਹਾ ਜਾਂਦਾ ਹੈ। ਜਦੋਂ ਵੀ ਕੋਈ ਕੁਦਰਤੀ ਨਿਯਮਾਂ ਤੋਂ ਬਾਹਰ ਦਾ ਜਾਨਵਰ ਮਿਲਦਾ ਏ ਤਾਂ ਉਹਨੂੰ ਸਧਾਰਨ ਸ਼ਬਦਾਂ ਦੇ ਵਿੱਚ ਏਲੀਅਨ ਕ੍ਰੀਏਚਰ ਕਹਿ ਦਿੱਤਾ ਜਾਂਦਾ ਹੈ। ਐਂਟਾਰਟਿਕਾ ਦੇ ਕੁਝ ਏਰੀਏ ਦੇ ਵਿੱਚ ਰੂਸ ਦਾ ਜਿਹੜਾ ਹੈਗਾ ਪੋਜੈਸ਼ਨ ਹੈ, ਯਾਨੀ ਰੂਸ ਦੇ ਏਰੀਏ ਦੇ ਵਿੱਚ ਆਉਂਦਾ, ਰੂਸੀ ਏਰੀਏ ਦੇ ਵਿੱਚ ਆਉਂਦਾ ਐਂਟਾਰਟਿਕਾ ਦਾ ਕੁਝ ਹਿੱਸਾ, ਤੇ ਉਹਦੇ ਬਾਰੇ ਐਂਟਾਰਟਿਕਾ ਟ੍ਰੀਟੀ ਹੋਈ ਵੀ ਐਂਟਾਰਟਿਕਾ ਜਿੰਨੇ ਵੀ ਦੇਸ਼ਾਂ ਦਾ ਹਿੱਸਾ ਆਉਂਦਾ ਹੋਵੇ, ਪਰ ਉਹਦੇ 'ਚ ਬਰਫ਼ ਤੋਂ ਸੱਤ ਸੌ ਫੁੱਟ ਹੇਠਾਂ ਸੈਟਲਾਈਟਾਂ ਨੂੰ ਇੱਕ ਵਾਰੀ ਸੈਟਲਾਈਟ ਦੇ ਜਿਹੜੇ ਸਕੈਨਰ ਹੁੰਦੇ ਨੇ ਉਹਨਾਂ ਨੂੰ ਇੱਕ ਅਜੀਬੋ-ਗਰੀਬ ਜਿਹਾ ਢਾਂਚਾ ਦਿਖਿਆ, ਤੇ ਜਦੋਂ ਉਹਦੀ ਇਹਨਾਂ ਨੇ ਗਹਿਰਾਈ 'ਚ ਖੋਜ ਕੀਤੀ ਉਸ ਜਗ੍ਹਾ ਤੇ ਜਿੱਥੇ ਦੇ ਕੋਆਰਡੀਨੇਟਸ ਮਿਲੇ ਸੀ ਸੈਟਲਾਈਟ ਨੂੰ ਵੀ ਇਸ ਜਗ੍ਹਾ ਜੀ ਤੇ ਹੈ ਇਹ, ਤਾਂ ਉੱਥੇ ਜਾ ਕੇ ਜਦੋਂ ਦੇਖਿਆ ਗਿਆ ਥੱਲੇ ਸਕੈਨਰਸ ਹੋਰ ਚੀਜ਼ਾਂ ਦੇ ਨਾਲ ਕਰਕੇ, ਤਾਂ ਰੇਡੀਓ ਵੇਵ ਛੱਡੀਆਂ ਗਈਆਂ, ਲਾਈਡਾਰ ਟੈਕਨੋਲੋਜੀ ਦੇ ਨਾਲ ਦੇਖਿਆ ਗਿਆ, ਰਡਾਰ ਟੈਕਨੋਲੋਜੀ ਦੇ ਨਾਲ ਰੇਡੀਓ ਇਮੇਜਿੰਗ ਕੀਤੀ ਗਈ, ਤਾਂ ਉਹਨਾਂ ਨੇ ਦੇਖਿਆ ਵੀ ਇਹਦੇ ਅੰਦਰ ਇੱਕ ਨਿੱਘੇ ਪਾਣੀ ਦੀ ਝੀਲ ਹੈ ਜਿਹਨੂੰ ਅੱਜ ਦੀ ਤਰੀਕ ਦੇ ਵਿੱਚ ਲੇਕ ਵੋਸਟੋਕ ਕਿਹਾ ਜਾਂਦਾ ਹੈ, ਪਰ ਰਸ਼ੀਅਨ ਉਹਨੂੰ ਬੋਸਟੋਕ, ਬੀ ਨਾਲ B O S T O K spell ਕਰਦੇ ਨੇ, ਆਪਾਂ ਵੋਸ ਲੇਕ ਵੋਸਟੋਕ ਕਹਿੰਦੇ ਨੇ ਆਮ ਲੋਕ ਇਹਨੂੰ। ਇਸ ਲੇਕ ਦੇ ਅੰਦਰ ਹੀ ORGANISM forty-six B ਪਾਇਆ ਗਿਆ। ਇਹ ਦੁਨੀਆ ਦਾ ਸਭ ਤੋਂ ਖਤਰਨਾਕ ਸਮੁੰਦਰੀ ਜੀਵ ਕਿਹਾ ਜਾਂਦਾ ਹੈ, ਜਿਹਨੂੰ ਕਿ ਹਥਿਆਰ ਦੇ ਤੌਰ ਤੇ ਵਰਤੇ ਜਾਣ ਦੀਆਂ ਵੀ ਸੰਭਾਵਨਾਵਾਂ ਵੱਧ ਤੋਂ ਵੱਧ ਪ੍ਰਬਲ ਨੇ। ਸੋ ਦੋਸਤੋ, ਵੱਧ ਤੋਂ ਵੱਧ ਵੀਰ ਆਪਣਾ ਫੇਸਬੁੱਕ ਪੇਜ Adrishyam ਫੋਲੋ ਕਰੋ ਤੇ ਵੱਧ ਤੋਂ ਵੱਧ ਵੀਰ ਆਪਣੇ YouTube channel Adrishyam ਪੰਜਾਬੀ ਦੇ ਨਾਲ ਜੁੜੋ ਜੀ। ਸੋ ਜਨਵਰੀ ਦੋ ਹਜ਼ਾਰ ਗਿਆਰਾਂ ਦੇ ਵਿੱਚ ਇੱਕ ਰਿਸਰਚ ਟੀਮ ਜਿਹੜੀ ਹੈ ਉਹ ਐਂਟਾਰਟਿਕਾ ਦੇ ਏਰੀਏ ਦੇ ਵਿੱਚ ਜਾਂਦੀ ਹੈ। ਉਹਨਾਂ ਨੂੰ ਹੇਠਾਂ ਝੀਲ ਤੱਕ ਸੱਤ ਸੌ ਫੁੱਟ ਡਰਿਲਿੰਗ ਕਰਨੀ ਪੈਂਦੀ ਹੈ ਬਰਫ਼ ਦੇ ਵਿੱਚ। ਇੱਥੋਂ ਇਹ ਰਿਸਰਚ ਜਿਹੜੀ ਹੈ ਸ਼ੁਰੂ ਹੁੰਦੀ ਹੈ। ਹੇਠਾਂ ਇਹ ਝੀਲ ਜਿਹੜੀ ਹੈ ਸੱਤ, ਮਤਲਬ ਬਰਫ਼ ਤੋਂ ਸੱਤ ਸੌ ਫੁੱਟ ਹੇਠਾਂ ਇਹ ਝੀਲ ਸ਼ੁਰੂ ਹੁੰਦੀ ਹੈ ਤੇ ਛੱਬੀ ਸੌ ਫੁੱਟ ਹੇਠਾਂ ਤੱਕ ਇਹ ਡੂੰਘੀ ਹੈ ਝੀਲ। ਪੰਜ ਫਰਵਰੀ ਦੋ ਹਜ਼ਾਰ ਬਾਰਾਂ ਨੂੰ ਇਹ ਜਿਹੜਾ ਹੈ ORGANISM forty-six B ਮਿਲਦਾ। ਉਦੋਂ ਇੱਕ ਝੀਲ ਦੇ ਅੰਦਰ ਇੱਕ ਟੀਮ ਉਤਰੀ ਸੀਗੀ, ਉਹਨਾਂ ਦਾ ਸਾਹਮਣਾ ਇਸ ਅਜੀਬ ਕਿਸਮ ਦੇ ਸੀ ਸਕੁਇਡ, ਇਹਨੂੰ ਸਕੁਇਡ ਕਹਿੰਦੇ ਨੇ, ਇਹ ਥੋੜਾ ਜਿਹਾ ਆਕਟੋਪਸ ਜੇ ਵਰਗਾ ਜਾਨਵਰ ਹੁੰਦਾ, ਪਰ ਇਹਦਾ ਸਿਰ ਆਕਟੋਪਸ ਨਾਲੋਂ ਲੰਬੇ ਜੇ ਸਾਈਜ਼ ਦਾ ਹੁੰਦਾ ਹੈ।
ਤੇ ਇਹ ਕਾਫੀ ਅਜੀਬੋ-ਗਰੀਬ ਜਿਹਾ ਜਾਨਵਰ ਸੀਗਾ ਜਿਹੜਾ ਕਾਫੀ ਜ਼ਿਆਦਾ ਦੂਰੀ ਤੱਕ ਟੌਕਸਿਨਸ ਛੱਡ ਕੇ, ਜ਼ਹਿਰੀਲਾ ਅਸਰ ਛੱਡ ਕੇ ਦੂਜੇ ਸਮੁੰਦਰੀ ਜਾਨਵਰਾਂ ਨੂੰ ਮਾਰ ਰਿਹਾ ਸੀਗਾ। ਮਤਲਬ ਜਦੋਂ ਸ਼ੁਰੂਆਤ ਦੇ ਵਿੱਚ ਪਹਿਲਾਂ ਉਹਨਾਂ ਨੇ ਕੈਮਰਾ ਸਿੱਟ ਕੇ ਦੇਖਿਆ, ਇਹਦੇ 'ਚ ਪਤਲੀ ਜਿਹੀ ਡਰਿਲਿੰਗ ਕਰਕੇ, ਬਰੀਕ ਡਰਿਲਿੰਗ ਕਰਕੇ, ਛੇਦ ਬਣਾ ਕੇ ਥੱਲੇ ਤੱਕ, ਲੇਕ ਵੋਸਟੋਕ ਤੱਕ, ਸੱਤ ਸੌ ਫੁੱਟ ਡੂੰਘੇ ਤੱਕ, ਜਦ ਉਹਨਾਂ ਨੇ ਉਹਦੇ ਅੰਦਰ ਧਾਗਾ ਬੰਨ੍ਹ ਕੇ ਕੈਮਰੇ ਕੁਮਰੇ ਜਾਂ ਕੁਝ ਦੇਖਿਆ, ਸਿੱਟਿਆ, ਤਾਂ ਉਹਨਾਂ ਨੇ ਦੇਖਿਆ ਵੀ ਇਹਦਾ ਜਾਨਵਰ ਦਾ ਇੱਕ ਅਜੀਬ ਜਿਹੇ ਕਿਸਮ ਦਾ ਜਾਨਵਰ ਨਜ਼ਰ ਆਇਆ ਉਹਨਾਂ ਨੂੰ। ਉਹਨਾਂ ਨੇ ਇਹਦਾ ਸੁਭਾਅ ਦੇਖਿਆ ਤਾਂ ਉਹਨਾਂ ਦਾ ਜਿਹੜਾ ਉਹਨਾਂ ਨੇ ਦੇਖਿਆ ਵੀ ਇਹ ਜਿਹੜਾ ਵੀ ਸਾਹਮਣੇ ਇਹਦੇ ਜੀਵ ਆਉਂਦਾ ਸੀ, ਇਹ ਉਸੇ ਜੀਵ ਦਾ ਰੂਪ ਬਣਾ ਲੈਂਦਾ ਸੀਗਾ ਤੇ ਉਹਦਾ ਸ਼ਿਕਾਰ ਕਰ ਦਿੰਦਾ ਸੀਗਾ ਬੜੀ ਤੇਜ਼ੀ ਦੇ ਨਾਲ। ਤਾਂ ਇੱਕ ਖੋਜੀ ਜਿਹੜਾ ਸੀਗਾ ਉਹ ਐਂਟਨ ਪਤਾਕਾ ਰੂਸੀ ਦਾ, ਉਸੇ ਨੇ ਇਹ ਗੱਲ ਖੋਲੀ ਸੀਗੀ ਜਿਹੜੀ ਦੁਨੀਆ ਦੇ ਵਿੱਚ ਵੀ ਇਸ ਤਰ੍ਹਾਂ ਦਾ ਇੱਕ ਜਿਹੜਾ ਜੀਵ ਹੈ ਬਹੁਤ ਖਤਰਨਾਕ ਹੈ। ਉਹ ਉਹਨਾਂ ਦੇ ਈਵਨ ਕਿ ਜਿਹੜੀ ਉਹ ਟੀਮ ਸੀਗੀ ਉਹਦੇ ਪੂਰੇ ਰੇਡੀਓ ਸਿਗਨਲ ਵੀ ਬੰਦ ਹੋ ਗਏ ਸੀਗੇ ਤਾਂ ਇਹਦੇ ਅਸਰ ਪ੍ਰਭਾਵ ਕਰਕੇ, ਕਿਉਂਕਿ ਜਿਹੜੀ ਉਹ ਬੇਸ ਸੀਗਾ ਜਿਹੜਾ ਉਹਨਾਂ ਨੇ ਇਹਨਾਂ ਨੇ ਬੇਸ ਕੈਂਪ ਬਣਾਇਆ ਹੋਇਆ ਸੀ ਜਿੱਥੇ ਇਹਨਾਂ ਨੇ ਡਰਿਲਿੰਗ ਸ਼ੁਰੂ ਕੀਤੀ ਸੀ, ਉਸ ਤੋਂ ਕਾਫੀ ਦੂਰ ਇਹਨਾਂ ਦੀ ਰਿਸਰਚ ਫੈਸਿਲਿਟੀ ਤੇ ਲੈਬ ਸੀਗੀ ਜਿੱਥੇ ਸੈਂਪਲਿੰਗ ਵਗੈਰਾ ਚੈੱਕ ਕਰਦੇ ਸੀਗੇ। ਤਾਂ ਇਹ ਜਾਨਵਰ ਦੱਸਿਆ ਜਾਂਦਾ ਵੀ ਇੱਕ ਸੌ ਪੰਜਾਹ ਫੁੱਟ ਦੂਰੀ ਤੋਂ ਵੀ ਸ਼ਿਕਾਰ ਕਰ ਲੈਂਦਾ ਸੀਗਾ ਪਾਣੀ 'ਚ ਜ਼ਹਿਰ ਛੱਡ ਕੇ। ਅੰਦਰ ਜਾਣ ਵਾਲੇ ਖੋਜੀਆਂ ਦੇ ਨਾਲ ਇੱਕ ਬੜੀ ਵੱਡੀ ਦੁਰਘਟਨਾ ਵਾਪਰੀ ਸੀਗੀ। ਉਹਨੇ ਇੱਕ ਖੋਜੀ ਨੂੰ ਤਾਂ ਜਾਂਦੇ ਹੀ ਉੱਥੇ ਮਾਰਤਾ ਸੀਗਾ, ਫੇਰ ਉਹਨੇ ਮਨੁੱਖ ਵਰਗਾ ਆਕਾਰ ਬਣਾ ਕੇ ਇੱਕ ਹੋਰ ਖੋਜੀ ਨੂੰ ਹਿਪਨੋਟਾਈਜ਼ ਕਰ ਲਿਆ, ਯਾਨੀ ਉਹਨੂੰ ਲੱਗਿਆ ਵੀ ਇਹ ਮਨੁੱਖ ਹੈ, ਉਹ ਇਹਦੇ ਨੇੜੇ ਆ ਗਿਆ। ਜਦੋਂ ਉਹਨੂੰ ਮਾਰਨ ਲੱਗਿਆ ਤਾਂ ਦੂਸਰੇ ਕਿਸੇ ਹੋਰ ਖੋਜੀ ਨੇ ਉਹਦਾ ਇੱਕ ਟੈਂਟੇਕਲ ਯਾਨੀ ਉਹਦੀ ਬਾਂਹ ਜਿਹੀ ਵੱਢਤੀ। ਉਸ ਇੱਕ ਬਾਂਹ ਜਿਹੀ ਨੇ ਵੀ, ਉਹ ਵੀ ਇੰਨੀ ਖੁਦ ਦੇ ਵਿੱਚ ਆਟੋਨਮਸਲੀ ਇੰਨੀ ਸਟਰੋਂਗ ਨਿਕਲੀ, ਮਿਊਟੈਂਟ ਹੋ ਗਿਆ ਉਹ ਤੋਂ, ਕਿ ਉਹਦੇ ਨਾਲ ਵੀ ਉਹਨੇ ਗਲਾ ਘੁੱਟ ਕੇ ਇੱਕ ਹੋਰ ਖੋਜੀ ਨੂੰ ਗਲਾ ਘੁੱਟ ਕੇ ਮਾਰਨ ਦੀ ਕੋਸ਼ਿਸ਼ ਕੀਤੀ। ਤੇ ਲੇਕ ਵੋਸਟਕ 'ਚ ਜਿਹੜੀ ਖੋਜ ਹੈ ਜਨਵਰੀ ਦੋ ਹਜ਼ਾਰ ਗਿਆਰਾਂ ਦੇ ਵਿੱਚ ਸ਼ੁਰੂ ਹੋਈ ਸੀ। ਇਹ ਜਿਹੜੀ ਹੈ ਸਰਗੇਈ ਵਾਰਲੋਵ, ਜਿਹੜਾ ਸਰਗੇਈ ਵਾਰਲੋਵ ਨਾਮ ਦਾ ਬੰਦਾ ਸੀਗਾ, ਉਹ ਇੱਕ ਰਿਸਰਚ ਸਾਇੰਟਿਸਟ ਸੀਗਾ ਤੇ ਉਹ ਸਬ ਗਲੇਸ਼ੀਅਲ ਲੇਕਸ ਦੇ ਉੱਪਰ ਰਿਸਰਚ ਕਰਦਾ ਸੀਗਾ। ਉਹਨੇ ਬਰਫ਼ ਹੇਠਾਂ ਡਰਿਲਿੰਗ ਸ਼ੁਰੂ ਕਰਵਾਈ ਸਾਇੰਟੀਫਿਕ ਰਿਸਰਚ ਦੇ ਭਾਵਨਾ ਲੈ ਕੇ ਮਨ ਦੇ ਵਿੱਚ, ਕਿਉਂਕਿ ਉਹ ਜਿਹੜਾ ਹੈ Antarctica research institute Saint Petersburg ਦੇ ਵਿੱਚ ਕੰਮ ਕਰਦੇ ਵਲੇਰੀ ਲੋਕਿਨ ਦਾ ਬਹੁਤ ਨਜ਼ਦੀਕੀ ਸੀਗਾ, ਜੋ ਕਿ ਇੱਕ ਮੰਨਿਆ ਹੋਇਆ ਸਾਇੰਟਿਸਟ ਹੈ ਰਸ਼ੀਆ ਦੇ ਵਿੱਚ। ਇਸ ਪ੍ਰੋਜੈਕਟ ਦੇ ਪੇਪਰ ਜਿਹੜੇ ਨੇ ਲੀਕ ਹੋਣ ਤੇ ਹੀ ਸੱਚਾਈ ਜਿਹੜੀ ਹੈ ਇਸ ਪ੍ਰੋਜੈਕਟ ਦੀ ਬਾਹਰ ਆਈ ਸੀਗੀ। ਇਸ ਪ੍ਰੋਜੈਕਟ ਨੂੰ ਬਾਅਦ ਚੋਂ ਪਤਾ ਲੱਗਿਆ ਕਿ ਰਸ਼ੀਅਨ ਫੈਡਰਲ ਸਰਵਿਸ ਨੇ ਇਹਨੂੰ ਫੰਡਿੰਗ ਕੀਤੀ ਸੀਗੀ। ਰੂਸੀ ਸਰਕਾਰ ਇਸ ਜਾਨਵਰ ਨੂੰ ਹਥਿਆਰ ਵਾਂਗ ਇਸਤੇਮਾਲ ਕਰਨਾ ਚਾਹੁੰਦੀ ਸੀ। ਜਦੋਂ ਕੈਮਰਿਆਂ ਦੇ ਫੋਕਸ ਦੇ ਵਿੱਚ ਇਹ ਜਾਨਵਰ ਆਇਆ ਤਾਂ ਉਹਨਾਂ ਨੇ ਮਨ 'ਚ ਇਰਾਦਾ ਬਣਾਇਆ ਕਿ ਇਸ ਜਾਨਵਰ ਨੂੰ ਆਪਾਂ ਕੱਢਾਂਗੇ, ਇਹਨੂੰ ਦੇਖਾਂਗੇ, ਇਹਨੂੰ ਇਹਦੇ ਵੈਪਨ ਦੇ ਤੌਰ ਤੇ ਪੋਟੈਂਸ਼ੀਅਲਸ ਦੇਖਾਂਗੇ। ਤਾਂ ਉਹਨਾਂ ਨੇ ਇੱਕ ਟਰਾਂਸਪੋਰਟੇਸ਼ਨ ਮੋਡਿਊਲ ਤਿਆਰ ਕੀਤਾ ਤਾਂ ਕਿ ਉਹਨੂੰ ਹੇਠਾਂ ਤੱਕ ਉਤਾਰਿਆ ਜਾ ਸਕੇ। ਪਰ ਜਿਨ੍ਹਾਂ ਦਿਨਾਂ 'ਚ ORGANISM forty-six B ਉਹਨਾਂ ਨੂੰ ਮਿਲਿਆ ਤਾਂ ਉਹਨਾਂ ਦਿਨਾਂ ਦੇ ਵਿੱਚ ਛੇ ਦਿਨ ਜਦੋਂ ਮਤਲਬ ਝੀਲ ਦੇ ਅੰਦਰ ਉੱਤਰ ਗਏ ਥੱਲੇ ਹੇਠਾਂ ਟਰਾਂਸਪੋਰਟੇਸ਼ਨ ਵੀ ਮੋਡਿਊਲ ਦੇ ਥਰੂ, ਤਾਂ ਛੇ ਦਿਨ ਕਿਹਾ ਜਾਂਦਾ ਵੀ ਉੱਪਰ ਜਿਹੜਾ ਉਹਨਾਂ ਦਾ ਬੇਸ ਕੈਂਪ ਸੀ ਉੱਥੇ ਵੀ ਉਹਨਾਂ ਦੇ ਜਿਹੜੇ ਰੇਡੀਓ ਬਿਲਕੁਲ ਬੰਦ ਰਹੇ, ਉਹਨਾਂ ਦੇ ਜਿਹੜੇ ਵਾਇਰਲੈਸ ਸੈੱਟ ਸੀਗੇ ਬੇਸ ਕੈਂਪ ਦੇ ਉਹ ਬਿਲਕੁਲ ਬੰਦ ਰਹੇ, ਜਿੱਥੋਂ ਉਹਨਾਂ ਦੀ ਲੈਬੋਰਟਰੀ ਤੇ ਰਿਸਰਚ ਸੈਂਟਰ ਬਹੁਤ ਦੂਰ ਸੀਗਾ। ਯਾਨੀ ਉਹਨਾਂ ਸਾਰਿਆਂ ਨੂੰ ਬਿਲਕੁਲ ਪਤਾ ਨਹੀਂ ਲੱਗਿਆ। ਉਹਨਾਂ ਦੇ ਭਾ ਦੀ ਪੂਰੀ ਟੀਮ ਜਿਹੜੀ ਆ ਵੀ ਇਹ ਨਹੀਂ ਪਤਾ ਕੀ ਹੋ ਗਿਆ ਉਹਦੇ ਨਾਲ, ਕਿਉਂਕਿ ਇਹ ਜਾਨਵਰ ਬੜਾ ਖਤਰਨਾਕ ਹੈ। ਪੂਰੀ ਟੀਮ ਚੋਂ ਵੈਸੇ ਸੱਚਮੁੱਚ ਅੱਧੇ ਮੈਂਬਰ ਮਾਰੇ ਗਏ ਸੀਗੇ ਤੇ ਜਿਹੜੇ ਬਚੇ ਸੀਗੇ ਉਹਨਾਂ ਚੋਂ ਅੱਧਿਆਂ ਦੇ ਕੈਰੀਅਰ ਇਸ ਹਾਦਸੇ ਬਾਰੇ ਮੂੰਹ ਖੋਲਣ ਕਰਕੇ ਖਰਾਬ ਹੋ ਗਏ ਸੀ। ਕਿਹਾ ਜਾਂਦਾ ਹੈ ਵੀ ਜਿਹੜਾ ORGANISM forty-six B ਹੈ ਉਹ ਟੈਲੀਪੈਥੀ ਨਾਲ ਵੀ ਬੰਦੇ ਨੂੰ ਕੰਟਰੋਲ ਕਰ ਲੈਂਦਾ, ਯਾਨੀ ਉਹਦੇ ਮਾਈਂਡ ਵੇਵਸ ਨਾਲ ਵੀ ਗੱਲ ਕਰ ਲੈਂਦਾ ਏ। ਹਾਲਾਂਕਿ ਇਹਦੇ ਤੇ ਬਾਅਦ ਚ ਬਹੁਤ ਰਿਸਰਚ ਵੀ ਕੀਤੀ ਗਈ ਵੀ ਇਹਦੇ ਪਿੱਛੇ ਸਾਇੰਟੀਫਿਕ ਬੇਸ ਕੀ ਹੈ, ਪਰ ਅਮਰੀਕਾ ਦੇ ਵਿੱਚ ਇੱਕ ਸਾਇੰਟਿਸਟ ਨੇ ਇਹਦੇ ਤੇ ਖੋਜ ਕਰਕੇ ਇਹ ਸਾਬਿਤ ਕਰਤਾ ਸੀ ਵੀ ਟੈਲੀਪੈਥੀ ਜਿਹੜੀ ਹੈਗੀ ਆ ਉਹ ਬੰਦਾ ਵੀ ਕਰ ਸਕਦਾ ਹੈ। ਉਹਦੇ 'ਚ ਜਿਹੜੇ ਇਲੈਕਟ੍ਰੋ ਸਿਗਨਲ ਹੁੰਦੇ ਨੇ ਬ੍ਰੇਨ ਦੇ, ਨਿਊਰੋ ਇਲੈਕਟ੍ਰੋ ਸਿਗਨਲਸ, ਉਹਨੂੰ ਉਹਦੇ ਨਾਲ ਰਿਲੇਟਡ ਕੁਝ ਕਰਨਾ ਹੁੰਦਾ ਤੇ ਉਹ ਟੈਲੀਪੈਥੀਕਲੀ ਕਿਸੇ ਵੀ ਬੰਦੇ ਦੇ ਮਾਈਂਡ ਨੂੰ ਰੀਡ ਕੀਤਾ ਜਾ ਸਕਦਾ। ਇਹ ਇਨਸਾਨ ਨੇ ਵੀ ਕਰਕੇ ਦੇਖ ਲਿਆ। ਤੇ ਜਾਨਵਰ ਦੇ ਵਿੱਚ ਇਹ ਕੁਆਲਿਟੀ ਜਿਹੜੇ ਸਮੁੰਦਰ ਦੇ ਥੱਲੇ ਕਿਹਾ ਜਾਂਦਾ ਵੀ ਬਹੁਤ ਹਨੇਰੇ ਦੇ ਵਿੱਚ ਬਹੁਤ ਲੰਮੇ ਸਮੇਂ ਤੋਂ ਜਾਨਵਰ ਰਹਿ ਰਹੇ ਨੇ, ਉਹਨਾਂ ਦੇ ਵਿੱਚ ਇਹੋ ਜਿਹੀਆਂ ਕੁਆਲਿਟੀਆਂ ਪੈਦਾ ਹੋਣ ਦੇ ਚਾਂਸਸ ਹੁੰਦੇ ਨੇ। ਪਰ ਇਸ ਕੁਆਲਿਟੀ ਦੇ ਕਰਕੇ ਨਹੀਂ, ਇਹ ਉਹਦੀ ਮਨੁੱਖੀ ਰੂਪ ਅਖਤਿਆਰ ਕਰਨ ਦੀ ਕੁਆਲਿਟੀ ਕਰਕੇ ਹੀ ਉਹਨੂੰ ਏਲੀਅਨ ਕ੍ਰੀਚਰ ਮੰਨਿਆ ਜਾਂਦਾ ਹੈ। ਇਹ ਬੰਦੇ ਸਮੇਤ ਕਿਸੇ ਵੀ ਜੀਵ ਦਾ ਰੂਪ ਅਖਤਿਆਰ ਕਰ ਲੈਂਦਾ, ਸ਼ਿਕਾਰ ਤਾਂ ਕਿ ਇਹਦੇ ਨੇੜੇ ਆਉਣ ਤੋਂ ਝਿਜਕੇ ਨਾ। ਇਹ ਜਿਹੜੀ ਵੀ ਚੀਜ਼ ਦਾ ਰੂਪ ਅਖਤਿਆਰ ਕਰਦਾ ਫਿਰ ਉਹ ਸੇਮ ਉਹ ਦੇਖ ਕੇ ਆਪਣੇ ਨਾਲ ਦੇ ਹੀ ਉਹਨੂੰ, ਤਾਂ ਉਹ ਚੀਜ਼ ਇਹਦੇ ਨੇੜੇ ਆ ਜਾਂਦੀ ਹੈ। ਚਾਹੇ ਉਹ ਇਨਸਾਨ ਹੈ, ਉਹ ਦੂਜਾ ਡਾਈਵਰ ਸਮਝ ਕੇ ਨੇੜੇ ਆ ਜਾਂਦਾ ਹੈ, ਕੋਈ ਜਾਨਵਰ ਹੈ ਸਮੁੰਦਰੀ ਤਾਂ ਉਹ ਇਹਨੂੰ ਆਪਣੇ ਨਾਲ ਦਾ ਜਾਨਵਰ ਸਮਝ ਕੇ ਇਹਦੇ ਨਾਲ ਨੇੜੇ ਆ ਜਾਂਦਾ, ਤਾਂ ਇਹ ਸ਼ਿਕਾਰ ਕਰ ਦਿੰਦਾ। ਇਹ ਜੀਵ ਵੱਡਾ ਆਕਾਰ ਹੋਣ ਦੇ ਬਾਵਜੂਦ ਬਰੀਕ ਤੋਂ ਬਰੀਕ ਥਾਂ ਦੇ ਵਿੱਚ ਵੀ ਦੀ ਵੀ ਲੰਘ ਜਾਂਦਾ ਸੀਗਾ ਆਰਾਮ ਦੇ ਨਾਲ। ਕਿਹਾ ਜਾਂਦਾ ਹੈ ਕਿ ਇਹ ਇਹ ਭਵਿੱਖ 'ਚ ਇਹਨੂੰ ਹਥਿਆਰ ਦੇ ਤੌਰ ਤੇ ਯੂਜ਼ ਕੀਤੇ ਜਾਣ ਦੇ ਚਾਂਸਸ ਬਹੁਤ ਜ਼ਿਆਦਾ ਹੋਣ ਕਰਕੇ ਇਹ ਜਾਨਵਰ ਬਹੁਤ ਜ਼ਿਆਦਾ ਪ੍ਰਸਿੱਧ ਹੋਇਆ। ਵੀ ਇਹ ਸਭ ਤੋਂ ਪਾਇਆ ਗਿਆ ਸਮੁੰਦਰਾਂ ਦੇ ਵਿੱਚ ਸਭ ਤੋਂ ਖਤਰਨਾਕ ਪ੍ਰਾਣੀ ਮੰਨਿਆ ਜਾਂਦਾ ਹੈ ਤੇ ਰੂਸੀ ਸਰਕਾਰ ਨੇ ਇਸ ਪ੍ਰੋਜੈਕਟ ਤੇ ਪਰਦਾ ਪਾਉਣ ਦਾ ਹਰ ਸੰਭਵ ਯਤਨ ਕੀਤਾ, ਪਰ ਨਾਲ ਦੇ ਬੰਦਿਆਂ ਦੀ ਅੱਧੀ ਟੀਮ ਦੀ ਮੌਤ ਹੋਣ ਕਰਕੇ ਖੋਜੀਆਂ ਨੇ ਜਿਹੜਾ ਇਹਦੇ ਬਾਰੇ ਮੂੰਹ ਖੋਲ੍ਹਿਆ ਤੇ ਉਹ ਮੂੰਹ ਖੋਲ੍ਹਣ ਤੇ ਮਜਬੂਰ ਹੋ ਗਏ। ਜਿੱਥੋਂ ਤੱਕ ਕਿ ਇਸ ਨੂੰ ਟਰਾਂਸਪੋਰਟ ਮੋਡਿਊਲ ਨੂੰ ਥੱਲੇ ਤਾਰਨ ਦੀ ਗੱਲ ਹੈ, ਤਾਂ ਉਹ ਇਹਨਾਂ ਨੇ ਇੱਦਾਂ ਕੀਤਾ ਕਿ ਉਹ ਜਦੋਂ ਇਹਨਾਂ ਨੇ ਟਰਾਂਸਪੋਰਟ ਮੋਡਿਊਲ ਇਸ ਕਰਕੇ ਹੀ ਲੈ ਕੇ ਗਏ ਸੀ, ਇਹਨਾਂ ਨੂੰ ਇਹ ਸੀ ਵੀ ਇਹਨੂੰ ਬਾਹਰ ਕੱਢ ਕੇ ਲੈ ਕੇ ਆਵਾਂਗੇ। ਉਹ ਰੌਲਾ ਪੈਣ ਦਾ ਰੀਜ਼ਨ ਵੀ ਕਿਤੇ ਨਾ ਕਿਤੇ ਟਰਾਂਸਪੋਰਟ ਮੋਡਿਊਲ ਚੋਂ ਹੀ ਪੈਦਾ ਹੋਇਆ ਵੀ ਇਹਨਾਂ ਨੇ ਇੱਕ ਖੋਜੀ ਨੂੰ ਬਲੀ ਦੇ ਬੱਕਰੇ ਦੇ ਤੌਰ ਤੇ ਇਸਤੇਮਾਲ ਕੀਤਾ। ਉਹਨੂੰ ਟਰਾਂਸਪੋਰਟ ਮੋਡਿਊਲ ਦਾ ਦਰਵਾਜ਼ੇ ਖੋਲ੍ਹ ਕੇ ਦੋ, ਉਹ ਪਰਲੀ ਸਾਈਡ ਖੜਾ ਕਰਤਾ। ਜਦੋਂ ਜਾਨਵਰ ਵੜਿਆ ਤਾਂ ਫਟਾਫਟ ਦਰਵਾਜ਼ੇ ਬੰਦ ਕਰਤੇ, ਕਿਉਂਕਿ ਪਾਣੀ ਦੇ ਵਿੱਚ ਕੀ ਹਰ ਚੀਜ਼ ਦੀ ਮੂਵਮੈਂਟ ਥੋੜ੍ਹੀ ਜਿਹੀ ਸਲੋ ਹੁੰਦੀ ਹੈ, ਇਸ ਕਰਕੇ ਥੋੜ੍ਹਾ ਜਿਹਾ ਉਹਨਾਂ ਨੂੰ ਟਾਈਮ ਮਿਲਿਆ ਤੇ ਉਹਨਾਂ ਨੇ ਬੰਦ ਕਰਕੇ ਇਸ ORGANISM forty six B ਨੂੰ ਮੋਡਿਊਲ 'ਚ ਫਸਾ ਕੇ ਬਾਹਰ ਵੀ ਲਿਆਤਾ। ਲੀਕ ਹੋਏ ਡਾਕੂਮੈਂਟਾਂ ਨੇ ਇੱਕ ਵਾਰ ਤਾਂ ਪੂਰੇ ਸੰਸਾਰ 'ਚ ਤਰਥੱਲੀ ਮਚਾਤੀ ਸੀ। ਐਂਟਾਰਟਿਕਾ ਟ੍ਰੀਟੀ ਵਾਲੇ ਜਿਹੜੇ ਮੁਲਕ ਸੀਗੇ, ਉਹਨਾਂ ਨੇ ਰੂਸ ਦੀ ਇਸ ਖੋਜ ਤੇ ਭਾਰੀ ਇਤਰਾਜ਼ ਜਤਾਇਆ ਸੀਗਾ, ਪਰ ਇਹਨੂੰ ਹਥਿਆਰ ਵਜੋਂ ਵਰਤੇ ਜਾਣ ਦੀ ਇੱਛਾ ਦੇ ਕਰਕੇ ਰੂਸ ਨੇ ਕਿਸੇ ਦੀ ਪਰਵਾਹ ਵੀ ਨਹੀਂ ਕੀਤੀ। ਸੋ ਦੋਸਤੋ, ਦੁਨੀਆ ਭਰ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਏਲੀਅਨ ਜੀਵ ਨੇ ਜਿਨ੍ਹਾਂ ਦੇ ਬਾਰੇ ਆਪਾਂ ਸੋਚ ਤੱਕ ਨਹੀਂ ਸਕਦੇ। ਜ਼ਿਆਦਾਤਰ ਜਿਹੜੀਆਂ ਇੱਦਾਂ ਦੇ ਜੀਵ ਹੁੰਦੇ ਨੇ ਜਿਹੜੇ ਧਰਤੀ ਤੇ ਪਾਏ ਜਾਂਦੇ ਨੇ, ਪਰ ਉਹ ਆਮ ਜੀਵਾਂ ਵਰਗੇ ਜੀਵ ਨਹੀਂ, ਉਹਨਾਂ ਆਪਣੀ ਹੀ ਕਿਸਮ ਦੇ ਵੱਖਰੇ ਨੇ। ਬਹੁਤ ਸਾਰੀ ਉਹਨਾਂ ਦੀ ਗੱਲ ਚੱਲਦੀ ਹੈ, ਜਿੱਦਾਂ ਮਰਮੇਡਸ ਹੋ ਗਈਆਂ ਸਮੁੰਦਰ 'ਚ, ਜਿਹਨੂੰ ਜਲਪਰੀ ਕਹਿ ਦਿੰਦੇ ਨੇ, ਉਹਨਾਂ ਦੇ ਵੀ ਦੁਨੀਆ 'ਚੋਂ ਪਾਏ ਜਾਣ ਦੇ ਕਈ ਜਗ੍ਹਾ, ਜਾਂ ਹੋਰ ਬਹੁਤ ਤਰ੍ਹਾਂ ਦੇ ਦੂਸਰੇ ਜਾਨਵਰ ਜਿਵੇਂ ਚੁਪਾਕਾਬਰਾ ਹੋ ਗਿਆ ਜਾਂ ਬਿਗਫੁੱਟ ਹੋ ਗਿਆ। ਇਹਨਾਂ ਨਾਲ ਰਿਲੇਟਡ ਵਿਸ਼ਾ ਜਿਹੜਾ ਹੈ ਉਹਨੂੰ ਕ੍ਰਿਪਟੋਜ਼ੂਓਲੋਜੀ ਕਹਿ ਦਿੰਦੇ ਨੇ, ਯਾਨੀ ਇੱਕ ਅਲੱਗ ਹੀ ਕਿਸਮ ਦੀ ਕ੍ਰਿਪਟੋਇਡਸ ਵਾਲੀ ਜ਼ੂਓਲੋਜੀ, ਜਿਹੜੀ ਅਜੀਬੋ ਗਰੀਬ ਜਾਨਵਰਾਂ ਵਾਲੀ ਜ਼ੂਓਲੋਜੀ ਹੈ। ਸੋ ਦੋਸਤੋ, ਤੁਹਾਨੂੰ ਆਪਣਾ ਇਹ ਪ੍ਰੋਗਰਾਮ ਕਿਹਾ ਜਿਹਾ ਲੱਗਿਆ ਇਹ ਦੱਸਣਾ ਬਿਲਕੁਲ ਨਾ ਭੁੱਲਣਾ। ਹੇਠਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਲਾਈਕ, ਸ਼ੇਅਰ, ਫਾਰਵਰਡ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਵੀਰਾਂ ਨੂੰ ਆਪਣੇ ਚੈਨਲ ਦੇ ਨਾਲ ਜੁੜਨ ਦੇ ਲਈ ਉਤਸ਼ਾਹਿਤ ਕਰੋ। ਤੇ ਜਿਹੜੇ ਵੀਰਾਂ ਨੂੰ ਪੈਰਾਨਾਰਮਲ ਰਿਸਰਚ ਦੇ ਵਿੱਚ ਦਿਲਚਸਪੀ ਹੈ, ਉਹ ਆਪਣਾ ਰਿਸਪੌਂਸ ਜ਼ਰੂਰ ਦੱਸਿਆ ਕਰੋ, ਆਪਣਾ ਫੀਡਬੈਕ ਜ਼ਰੂਰ ਦੱਸਿਆ ਕਰੋ ਤੇ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰੋ ਵੱਧ ਤੋਂ ਵੱਧ। ਬਹੁਤ ਮਿਹਨਤ ਲੱਗਦੀ ਹੈ ਇਸ ਚੀਜ਼ ਤੇ, ਬੜੀ ਰਿਸਰਚ ਲੱਗਦੀ ਹੈ। ਇਹ ਚੀਜ਼ਾਂ ਦਾ ਮਿਲਣਾ ਬੜਾ ਸੌਖਾ ਨਹੀਂ ਹੈਗਾ, ਬਹੁਤ ਔਖੇ ਤੌਰ ਤੇ ਹੀ ਇਹ ਖੋਜ ਹੁੰਦੀਆਂ ਨੇ ਇਸ ਤਰ੍ਹਾਂ ਦੀਆਂ ਚੀਜ਼ਾਂ। ਇਹਦੇ ਲਈ ਹਜ਼ਾਰਾਂ ਕਿਤਾਬਾਂ ਵੀ ਪੜ੍ਹਨੀਆਂ ਪੈਂਦੀਆਂ ਨੇ, ਬਹੁਤ ਸਾਰੇ ਜਿਹੜੇ ਨੇ ਹੋਰ ਵੀ ਢੰਗ ਤਰੀਕੇ ਵਰਤਣੇ ਪੈਂਦੇ ਨੇ। ਸੋ ਵੀਰ, ਨਾਲ ਜੁੜੇ ਰਹਿਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ ਬਣੇ ਰਹਿਣ।